ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਾਰਿਸ਼ ਨੇ ਆਲੂਆਂ ਦਾ ਬਹੁਤ ਜ਼ਿਆਦਾ ਨੁਕਸਾਨ ਕੀਤਾ। ਆਹ ਤੁਸੀਂ ਦੇਖ ਸਕਦੇ ਆ, ਆਲੂ ਸਾਰੇ ਬਾਹਰ ਨਿਕਲ ਗਏ ਖੇਲਾਂ 'ਚੋਂ। ਮੈਂ ਤੁਹਾਨੂੰ ਦਿਖਾ ਦਿੰਦਾ। ਆਹ ਦੇਖੋ ਜੀ, ਆਹ ਦੇਖੋ ਬਾਹਰ ਸਾਰੇ ਹੀ ਆ। ਇਹ ਜਿੰਨੇ ਵੀ ਆਲੂ ਬਾਹਰ ਪਏ ਆ, ਸਾਰੇ ਹਰੇ ਹੋ ਜਾਣੇ ਆ। ਵਪਾਰੀ ਨੇ ਫਿਰ ਇਹਦਾ ਮੁੱਲ ਨਹੀਂ ਲਾਉਣਾ, ਉਹਨੇ ਕਹਿਣਾ ਵੀ ਜ਼ਿਮੀਂਦਾਰੀ ਰੱਖੇ ਸਟੋਰ ਦੇ ਵਿੱਚ। ਆਹ ਤੁਸੀਂ ਆਪ ਦੇਖ ਸਕਦੇ ਹੋ ਕਿੰਨੇ ਪਏ ਸਾਰੇ ਬਾਹਰ। ਤਕਰੀਬਨ ਅੱਧ ਤੋਂ ਵੱਧ ਦਾ ਫਰਕ ਪੈ ਗਿਆ। ਇੱਧਰ ਵੀ ਪਟਾਈ ਚੱਲਦੀ ਸੀਗੀ, ਬੰਦ ਹੋ ਗਈ ਬਾਰਿਸ਼ ਦਾ ਕਰਕੇ। ਇਹਦੇ ਵੀ ਇੱਦਾਂ ਹੀ ਆ, ਤੁਸੀਂ ਦੇਖ ਸਕਦੇ ਆ। ਆਹ ਦੇਖੋ, ਹੁਣ ਜਿੱਦਾਂ ਜਿੱਦਾਂ ਧੁੱਪ ਲੱਗੀ ਜਾਂਦੀ ਆ, ਇਹ ਹਰੇ ਹੋਈ ਜਾਣੇ ਆ, ਕਿਉਂਕਿ ਪਟਾਈ ਵੀ ਨਹੀਂ ਹੋਣੀ ਹੈਗੀ, ਗਿੱਲਾ ਬਹੁਤ ਆ ਥੱਲਿਓ। ਆਹ ਤਾਂ ਬਹੁਤ ਜ਼ਿਆਦਾ ਆ ਬਾਹਰ, ਦੇਖੋ ਕਿੰਨੇ ਪਏ ਬਾਹਰ। ਖੇਲਾਂ ਦੇ ਬਾਹਰ ਹੀ ਆ ਗਏ ਸਾਰੇ। ਬਾਰਿਸ਼ ਨੇ ਜਿਹੜੇ ਉੱਪਰ ਗਲੇ ਪਏ ਆ, ਬਾਰਿਸ਼ ਹੋਈ ਆ ਜਿਹੜੀ ਰਾਤ ਨੂੰ ਤੇਜ਼, ਤੇ ਉਹਨੇ ਮਿੱਟੀ ਸਾਰੀ ਝਾੜ ਦਿੱਤੀ ਖੇਲਾਂ ਤੋਂ। ਤੁਸੀਂ ਦੇਖ ਸਕਦੇ ਆ। ਇਸ ਫਸਲ ਦਾ ਰੇਟ ਤਾਂ ਪਹਿਲਾਂ ਹੀ ਕੱਚਾ ਆ, ਸਰਕਾਰੀ ਖਰੀਦ ਤਾਂ ਹੈ ਹੀ ਨਹੀਂ, ਤੇ ਸਰਕਾਰਾਂ ਨੇ ਉੱਦਾਂ ਵੀ ਨਹੀਂ ਕੁਛ ਇਹਦਾ ਸੁਣਨਾ ਹੈਗਾ। ਸਰਕਾਰਾਂ ਚਲੋ ਹੁੰਦੀਆਂ ਹੀ ਇੱਦਾਂ ਦੀਆਂ, ਕੀ ਕਹਿ ਸਕਦੇ ਹਾਂ ਆਪਾਂ, ਬਾਕੀ ਪਰਮਾਤਮਾ ਆ। ਆਹ ਤੁਸੀਂ ਦੇਖ ਸਕਦੇ ਕਿੱਥੋਂ ਦੀਂਹਦੇ ਐਡੀ ਦੂਰੋਂ, ਸਾਰੇ ਖੱਤਿਆਂ ਦੇ ਵਿੱਚ ਇੱਦਾਂ ਹੀ ਪਏ ਆ। ਆਹ ਦੇਖ ਲਓ, ਤਕਰੀਬਨ ਅੱਧੋ ਅੱਧ ਦਾ ਫਰਕ ਪੈ ਜਾਣਾ ਇਹਦੇ ਵਿੱਚ, ਝਾੜ ਦਾ ਵੀ, ਤੇ ਅੱਧਾ ਹਰਾ ਨਿਕਲ ਜਾਣਾ ਆ ਤੇ ਅੱਧਾ ਕੁ ਸਟੋਰ ਹੋ ਜਾਊਗਾ। ਬਾਕੀ ਵਪਾਰੀ ਨੇ ਹਰਾ ਆਲੂ ਤਾਂ ਲਿਜਾਣਾ ਨਹੀਂ, ਤੇ ਕਿਉਂਕਿ ਉਹ ਜ਼ਿਮੀਂਦਾਰ ਦੇ ਲਾਉਣ ਨੂੰ ਹੀ ਦੁਬਾਰਾ ਆਉਣਾ ਹੈ ਅਗਲੇ ਸਾਲ, ਇਸ ਸਾਲ ਹੀ, ਤੇ ਅਗਲਾ ਸਾਲ ਤਾਂ ਆਇਆ ਹੀ ਆ, ਚਲੋ ਇਸ ਸਾਲ ਹੀ ਆਉਣਾ ਆ। ਤੇ ਸਰਕਾਰਾਂ ਨੇ ਇਹਦਾ ਕੁਛ ਨਹੀਂ ਕਰਨਾ ਹੈਗਾ। ਆਹ ਤਾਂ ਵਿੱਚ ਸੂਰਾਂ ਨੇ ਪੱਟੇ ਆ, ਕੁੱਤਿਆਂ ਨੇ ਵੀ ਪੱਟੇ ਆ, ਦੇਖੋ। ਆਹ ਦੇਖੋ ਕਿੰਨੇ ਕਿੰਨੇ ਆਲੂ ਬਾਹਰ ਆ।